ਸਾਬਕਾ SHO ਭੂਸ਼ਨ ਕੁਮਾਰ ਦੀ ਹਾਲ ਹੀ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ ਤੇ ਦੱਸਣਯੋਗ ਹੈ ਕਿ ਭੂਸ਼ਨ ਕੁਮਾਰ ਦੇ ਖਿਲਾਫ ਮੁੱਖ ਤੌਰ ਤੇ ਪੋਕਸੋ ਐਕਟ ਤਹਿਤ ਮਾਮਲਾ ਦਰਜ ਹੈ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਦੱਸਿਆ ਹੈ ਕਿ ਭੂਸ਼ਨ ਕੁਮਾਰ ਤੇ ਇੱਕ ਬਲਾਤਕਾਰ ਪੀੜਤ ਨਾਲ ਸਰੀਰਕ ਸ਼ੋਸ਼ਣ ਕਰਨ ਦੇ ਦੋਸ਼ ਹਨ ਤੇ ਇਸ ਤੋਂ ਇਲਾਵਾ ਪੀੜਤ ਦੀ ਮਾਂ ਨੂੰ ਇਕੱਲੇ ਬੁਲਾਇਆ ਅਤੇ ਉਸ ਦੀ ਧੀ ਦੇ ਨਾਲ ਗਲਤ ਵਿਵਹਾਰ ਕਰਨ ਅਤੇ ਮਾਂ ਦਾ ਸਰੀਰਕ ਸ਼ੋਸ਼ਣ ਕਰਨ ਦਾ ਯਤਨ ਕਰਨ ਦੇ ਦੋਸ਼ ਹਨ। ਤੇ ਉਹਨਾਂ ਨੇ ਲੋਕਲ ਪੁਲਿਸ ਪ੍ਰਤੀ ਨਾਰਾਜ਼ਗੀ ਜ਼ਾਹਿਰ ਕਰਦੇ ਕਿਹਾ ਕਿ ਅੱਜ ਦੋ ਮਹੀਨੇ ਤੋਂ ਉੱਪਰ ਹੋ ਚੁੱਕੇ ਹਨ ਪਰ ਪੁਲਿਸ ਵਿਭਾਗ ਭੂਸ਼ਨ ਕੁਮਾਰ ਨੂੰ ਜਾਣਬੁੱਝ ਕੇ ਗਿਰਫ਼ਤਾਰ ਨਹੀਂ ਕਰ ਰਹੀ, ਕਿਉਂਕਿ ਇੱਕੋ ਮਹਿਕਮੇ ਦੇ ਹੋਣ ਕਰਕੇ ਪੁਲਿਸ ਭੂਸ਼ਨ ਕੁਮਾਰ ਦਾ ਪੱਖ ਪੂਰ ਰਹੀ ਹੈ। ਉਹਨਾਂ ਨੇ ਕਿਹਾ ਕਿ ਲੋਕ ਇਨਸਾਫ ਮੰਚ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੀ ਹੈ, ਜੇਕਰ ਕੁਝ ਦਿਨਾਂ ਦੇ ਅੰਦਰ ਅ, ਭੂਸ਼ਣ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਨਾ ਭੇਜਿਆ ਗਿਆ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ। ਤੇ ਇਸ ਮੌਕੇ ਲੋਕ ਇਨਸਾਫ ਮੰਚ ਦੀ ਟੀਮ ਦੇ ਆਗੂ ਪਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਰਾਮਜੀ ਦਾਸ ਗੰਨਾ ਪਿੰਡ ਤੇ ਸਾਬਕਾ ਸਰਪੰਚ ਸੁਰਜੀਤ ਸਿੰਘ ਤੇਂਗ ਤੇ ਰਾਮ ਕਿਸ਼ਨ ਤੇਂਗ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਅ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਆ ਕਿ ਪਿਛਲੇ ਸਮੇਂ SHO ਭੂਸ਼ਨ ਕੁਮਾਰ ਤੇ ਲਗਭਗ ਚਾਰ ਪਰਚੇ ਦਰਜ ਹੋਏ ਸੀ। ਉਹਦੇ ਵਿੱਚ ਜਿਹੜੇ ਲੜਕੀ ਆ ਚੌਦਾਂ ਸਾਲ ਦੀ, ਜਦੋਂ ਇਨਸਾਫ ਮੰਗਣ ਲਈ ਜਾਂਦੀ ਆ ਤੇ ਉਹਦੇ ਨਾਲ ਗਲਤ ਹਰਕਤਾਂ ਕਰਨੀਆਂ ਤੇ ਉਹਦੀ ਮਾਂ ਦੇ ਨਾਲ ਗਲਤ ਹਰਕਤਾਂ ਕਰਨੀਆਂ, ਉਸ ਤੋਂ ਬਾਅਦ ਹੋਰ ਲੜਕੀਆਂ ਜਿਹੜੀਆਂ ਉਹਨਾਂ ਦੇ ਨਾਲ ਫੋਨਾਂ ਤੇ ਉਹਨਾਂ ਨੂੰ ਘਰ ਆਪਣੇ ਕਮਰਿਆਂ 'ਚ ਬੁਲਾਉਣਾ ਤੇ ਲਗਾਤਾਰ ਹੀ ਉਹਦੇ ਤੇ ਚਾਰ ਪਰਚੇ ਹੋਏ ਆ। ਪਰਚੇ ਹੋਣ ਤੋਂ ਬਾਅਦ ਉਹਨੂੰ ਸਸਪੈਂਡ ਕਰਕੇ ਲਾਈਨ ਦੇ ਵਿੱਚ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀ ਅ, ਉੱਤੇ ਪਰਚੇ ਹੋਣ ਤੋਂ ਬਾਅਦ ਉਹਨੇ ਹਾਈ ਕੋਰਟ ਦੇ ਵਿੱਚ ਜਦੋਂ ਅ, ਰੈਟਲਾ ਕੋਰਟ ਦੇ ਵਿੱਚ ਜ਼ਮਾਨਤ ਲਾਈ ਆ, ਜਿਹੜੀ ਉਹਦੀ ਅ, ਕੋਰਟ ਦੇ ਵਿੱਚੋਂ ਮਾਨਯੋਗ ਅ, ਅਦਾਲਤ ਦੇ ਵਿੱਚੋਂ ਜਿਹੜੀ ਉਹ ਅ, ਮਾ- ਰੱਦ ਹੋ ਗਈ ਉਹਦੀ ਜ਼ਮਾਨਤ। ਤੇ ਜਿਹੜੀ ਅ, ਪ੍ਰਸ਼ਾਸਨ ਆ, ਜੇ ਉਹ ਅ, ਸਾਬਕਾ SHO ਹੋਣ ਦੇ ਕਰਕੇ ਜਿਹੜੀ ਪੁਲਿਸ ਆ ਉਹ ਉਹਨੂੰ ਲਗਾਤਾਰ ਹੀ ਬਚਾ ਰਹੀ, ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਇਹ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਤੇ ਸੰਘਰਸ਼ ਜਿਹੜਾ ਕੀਤਾ ਜਾਊਗਾ। ਇਹਦੀ ਜ਼ਿੰਮੇਵਾਰੀ ਇੱਥੇ ਦੇ ਪ੍ਰਸ਼ਾਸਨ ਦੀ ਹੋਵੇਗੀ।
ਕਿੰਨਾ ਸਮਾਂ ਸਮਾਂ ਹੋ ਗਿਆ ਸਰ ਇਸ ਸਾਰੇ ਮਸਲੇ ਨੂੰ?
ਲਗਭਗ ਦੋ ਢਾਈ ਮਹੀਨੇ ਹੋ ਚੱਲੇ ਆ ਤੇ ਹਜੇ ਤੱਕ ਵੀ ਉਹਨੂੰ ਬਚਾਇਆ ਜਾ ਰਿਹਾ। SHO ਜੇ ਕੋਈ ਆਮ ਬੰਦਾ ਹੁੰਦਾ, ਉਹਨੂੰ ਅਹ, ਜਲਦੀ ਤੋਂ ਜਲਦੀ ਫੜ ਕੇ ਇਹਨੇ ਸਲਾਖਾਂ ਦੇ ਵਿੱਚ ਦੇ ਦੇਣਾ ਸੀ। ਜੇ ਉਹ ਅਹ, ਐਸਐਚਓ ਆ ਅ, ਪੰਜਾਬ ਪੁਲਿਸ ਦਾ ਮੁਲਾਜ਼ਮ ਹੋਣ ਕਰਕੇ ਜਿਹੜੀ ਅ, ਪੰਜਾਬ ਪੁਲਿਸ ਵੀ ਆ, ਉਹ ਵੀ ਉਹ ਮੁਲਾਜ਼ਮਾਂ ਦੀ ਹਿੱਤ ਕਰ ਰਹੀ ਆ, ਇਸ ਕਰਕੇ ਉਹਨੂੰ ਬਚਾਇਆ ਜਾ ਰਿਹਾ। ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਜੋ ਉਹਨੇ ਕੰਮ ਕੀਤੇ ਆ, ਉਹ ਉਹਨੂੰ ਬਖਸ਼ਣ ਯੋਗ ਨਹੀਂ ਗੇ, ਇਸ ਕਰਕੇ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ।
ਜੇ ਸਰ ਤੁਹਾਨੂੰ ਲੱਗਦਾ ਵੀ ਪੁਲਿਸ ਸਾਥ ਨਹੀਂ ਦੇ ਰਹੀ, ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ?
ਬਿਲਕੁਲ ਜੀ, ਬਿਲਕੁਲ। ਅਸੀਂ ਪਹਿਲਾਂ ਵੀ ਅਧਿਕਾਰੀ ਨੂੰ ਮਿਲ ਚੁੱਕੇ ਹਾਂ, ਐਸਐਸਪੀ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਕੋਈ ਵੀ ਹਜੇ ਤੱਕ ਸੁਣਾਈ ਨਹੀਂ ਹੋ ਰਹੀ ਤੇ ਇਸ ਕਰਕੇ ਅਸੀਂ ਅ, ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ। ਤੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇੱਦਾਂ ਦੇ ਭ੍ਰਿਸ਼ਟ ਜਿਹੜਾ ਆ, ਜਿਹੜਾ ਇੰਨਾ ਮਾੜਾ ਐਸਐਚਓ ਸੀ ਇੱਥੇ ਫਿਲੌਰ ਦੇ ਵਿੱਚ ਲੱਗਿਆ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਵਿੱਚ ਕੀਤਾ ਜਾਵੇ।